ਜੀ ਆਪਾਂ ਐਸੇ ਇੱਥੇ ਮੇਰੀ ਸਾਲੀ ਆ ਜੀ ਤੇ ਆਏ ਸੀ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਏ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰ ਨੂੰ ਜੂ ਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹੀ ਅੱਗੇ ਗਿਆ ਸੀ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਜਿਹਾ ਬੈਠਾ ਮੋਟਰਸਾਈਕਲ ਤੇ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਟਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਫਿਰ ਰੇਸ ਤੋਂ ਪਤਾ ਨਹੀਂ ਕਿੱਥੇ ਜਾ ਰਹੇ ਸੀ ਉਹ ਤੇਜ਼ ਜਾ ਰਹੇ ਸੀ ਜ਼ਿਆਦਾ ਤੇ ਇੱਕ ਨੇ ਤਾਂ ਉਨੇ ਵੀ ਚਿਲਾ ਕੇ ਮਾਰਦਾ ਜੀ ਇਹਦੇ ਅੰਤ ਮੌਕੇ ਤੇ ਉਸਦੇ ਮੌਕੇ ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਥੋੜੇ ਇੱਥੇ ਕਿੱਦਾਂ ਪਹੁੰਚੋ ਇੱਥੇ ਮੁੰਡਿਆਂ ਨੇ ਆਪਾਂ ਨੂੰ ਭੇਜਿਆ ਨਾਲ ਫੇ ਮੋਟਰਸਾਈਕਲ ਤੇ ਲੈ ਗਏ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲੀ ਰਾਸਤੇ 'ਚ ਐਂਬੂਲੈਂਸ ਜਿਬਾ ਦੇ ਆਪਾਂ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਕੋਈ ਇਹ ਕਹਿ ਰਿਹਾ ਸੀ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਉਹਨੇ دیر ਨੂੰ ਕਹਿੰਦੇ ਵੀ ਇਹਦੀ ਡੈਥ ਹੋ ਗਈ ਹਾਂਜੀ ਉਹੀ ਉਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਜੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਉੱਥੇ ਕੋਈ ਨਹੀਂ ਆਇਆ ਜੀ ਉੱਥੇ ਮੁੰਡੇ ਹੋ ਰਹੇ ਰੇਸ ਲਾ ਰਹੇ ਹਾਂਜੀ ਬਹੁਤ ਉਹਨਾਂ ਕੋਲ 15 16 ਮੋਟਰਸਾਈਕਲ ਸੀ ਕੋਈ ਲੋ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕੇ ਕੀ ਮੰਨ ਕਰਦੇ ਆ ਅਸੀਂ ਅਨਸਾਫ ਤੋਂ ਨੇ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਆਫਿਸ ਹਾਂਜੀ ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਮ ਦਾ ਬ੍ਰੌਡ ਡੈੱਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਤੇ ਬ੍ਰੌਡ ਡੈੱਡ ਸੀ ਸਾਡੇ ਕੋਲ ਦਾਲਤਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀ ਸਿੰਘ ਅਰਸ਼ਪ੍ਰੀ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਨਾਲ ਲੱਗੇ ਬਾਰੋਲੀ ਸਾਈਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਚੇਕ ਕਰਤਾ ਹਾਂ ਹਾਂ ਜੀ ਨਹੀਂ ਕਾਫੀ دیر ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ ਸਾਡੇ ਲੈ ਕੇ ਹਾਂ ਜੀ ਤੇ ਦੂਸਰਾ ਕੋਈ ਹੋਰ ਲੱਗੀ ਨਹੀਂ ਇੱਕ ਹੀ ਆਇਆ ਇੱਕ ਹੀ ਆਇਆ ਜਿਹਦੇ ਨਾਲ ਵਜਾ ਉਹ ਠੀਕ ਹੈ ਬੰਦਾ ਉਹਦਾ ਪਤਾ ਨਹੀਂ ਉਹਦਾ ਠੀਕ ਧੰਨਵਾਦ ਇਹ ਨਾ ਅਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੀ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨਪਿੰਡ ਤੇ ਇਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੀ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਜਸਟਿਸ ਤੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਤੇ ਮਤਲਬ ਕਰ ਰਿਹਾ ਕਿ ਦੱਸ ਦੇ ਕਿਦਾਂ ਮੌਤ ਦਾ ਕਾਰਨ ਹੈ ਇਹਲੇ ਦਸਰ ਕੇ ਵੈਰੀਫਾਈ ਕਰ ਰਹੇ ਆਪਣੇ ਤੌਰ ਤੇ ਮੈਂ ਵੀ ਕਰ ਰਿਹਾ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ ਸਰ ਇਹਨਾਂ ਦਾ ਸਾਡਾ ਨਾਲ ਗੱਲਬਾਤ ਹੋਈ ਹੈ ਇਹਨਾਂ ਨੇ ਕਿਹਾ ਕਿ ਕਾਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15-20 ਹੁੱਲੜਵਾਏ ਜਿਹੜੇ ਆ ਉਹ ਰਿਸਾਂ ਲਾ ਰਹੇ ਸੀ ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਬਚੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਕੋਈ ਨਹੀਂ ਵੈਰੀਫਾਈ ਕਰ ਲੈਣੇ ਆ ਜੀ ਪੁਲਿਸ ਦਾ ਉੱਥੇ ਕੋਈ ਵੀ ਮਲਾਕ ਜਿਹੜਾ ਮੈਂ ਜਿਹੜਾ ਉਹਨਾਂ ਹੁੱਲੜਵਾਜਾਂ ਡੱਕੇ ਹਰ ਸਾਲ ਲੇਟਾਂ ਆ ਵੇਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੈਨੇ ਵੀ ਕੀ ਗੱਲ ਬਾਤ ਹੈ ਇਹ ਸਿਰੋ ਕੋਰੀਡੋਰ ਉਹ ਜਿਹੜਾ ਬੜਾ ਸੈਂਸਿਟਿਵ ਹੈ ਔਰ ਉਸ ਤੇ ਟਰੈਕਟਰਾਂ ਦੀ ਰਸਤਾ ਲੱਗਦੀਆਂ ਮੋਟਰਗੱਡੀਆਂ ਦੀ ਹੈ ਸੰਗਤ ਦਾ ਬੰਦਾ ਕੋਈ ਹੋਰ ਵੀ ਜੋ ਜਾਂਦਾ ਰਹਿੰਦਾ ਨਹੀਂ ਕੋਈ ਗੱਲ ਨਹੀਂ ਇੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਰਚਾ ਅੰਪਿਸ਼ਟ ਕਰਦੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਖਾਣ ਕੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂ